ਭਾਰਤੀ ਸੈਨਾ ਦਾ ਅਪਮਾਨ
ਨਹੀਂ ਸਹੇਗਾ ਹਿੰਦੁਸਤਾਨ।
ਭਾਰਤੀ ਸੈਨਾ ਦਾ ਅਪਮਾਨ
ਨਹੀਂ ਸਹੇਗਾ ਹਿੰਦੁਸਤਾਨ।
ਪਟਿਆਲਾ ਪੁਲਿਸ ਪ੍ਰਸ਼ਾਸਨ ਹਾਏ ਹਾਏ।
ਹਾਏ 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 ਹਾਏ।
ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਭਾਰਤੀ ਸੈਨਾ ਦਾ ਅਪਮਾਨ
ਜੈ ਕਿਸਾਨ। ਨਹੀਂ ਸਹੇਗਾ ਹਿੰਦੁਸਤਾਨ।
ਭਾਰਤੀ ਸੈਨਾ ਦਾ ਅਪਮਾਨ
ਨਹੀਂ ਸਹੇਗਾ ਹਿੰਦੁਸਤਾਨ।
ਜੈ ਜਵਾਨ, ਜੈ ਜਵਾਨ,
ਜੈ ਕਿਸਾਨ। ਜੈ ਕਿਸਾਨ।
ਦੇਖੋ, ਬੜੀ ਹੀ ਘਿਨਾਉਣੀ ਹਰਕਤ ਹੋਈ ਹੈ ਪਟਿਆਲੇ ਦੇ ਵਿੱਚ। ਭਾਰਤੀ ਸੈਨਾ ਦੇ ਮੌਜੂਦਾ ਕਰਨਲ ਨੇ ਜਿਹੜੇ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਵੀ ਇੰਨੀ ਬੇਰਹਿਮੀ ਦੇ ਨਾਲ ਕੀਤੀ ਗਈ ਹੈ ਕਿ ਉਹਨਾਂ ਦੀ ਬਾਂਹ ਤੋੜਤੀ। ਉਹਨਾਂ ਨੇ ਦੱਸਿਆ ਵੀ ਵੀ ਮੈਂ ਭਾਰਤੀ ਸੈਨਾ ਦੇ ਵਿੱਚ ਹਾਂ। ਭਾਰਤੀ ਸੈਨਾ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ, ਪੰਜਾਬ ਵੀ ਨਹੀਂ ਸਹਿੰਦਾ ਤੇ ਅਸੀਂ ਵੀ ਨਹੀਂ ਸਹਿੰਦੇ। ਤੇ ਉਦੋਂ ਬਾਅਦ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਨੇ ਪਟਿਆਲੇ ਦੇ, ਉਹਨਾਂ ਕੋਲ ਉਹਨਾਂ ਦੀ ਪਤਨੀ ਵੀ, ਉਹਨਾਂ ਦਾ ਬੇਟਾ ਵੀ ਹਾੜੇ ਕੱਢਦਾ ਰਹਿ ਗਿਆ ਵੀ ਇਹਨਾਂ ਦੇ ਖਿਲਾਫ ਪਰਚੇ ਦਰਜ ਕਰੋ। ਜਿਹੜੇ ਜਿਹੜੇ ਇੰਸਪੈਕਟਰ ਐਸਐਚਓ ਦੇ ਵਿੱਚ ਸੀਗੇ, ਜਿਹੜੇ ਜਿਹੜੇ ਉਹਨਾਂ ਦੇ ਗਨਮੈਨ ਸੀਗੇ, ਜਿਹੜੇ ਹੰਕਾਰ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਮੌਜੂਦਾ ਕਰਨਲ ਦੇ ਨਾਲ ਕੁੱਟਮਾਰ ਕੀਤੀ ਹੈ, ਉਹਦਾ ਬਦਲਾ ਪੂਰਾ ਭਾਰਤ ਅੱਜ ਲੈਣਾ ਚਾਹੁੰਦਾ, ਉਹਨਾਂ ਦਾ ਪਰਿਵਾਰ ਜਿੱਥੇ ਲੈਣਾ ਚਾਹੁੰਦਾ ਹੈ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹਦੀ ਸੀਬੀਆਈ ਜਾਂਚ ਹੋਵੇ। ਜਿਹੜੇ ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਇਕੱਲੇ ਸਸਪੈਂਡ ਕਰਕੇ ਨਹੀਂ ਸਰਨਾ। ਮੰਗ ਕੀਤੀ ਗਈ ਹੈ ਪਰਿਵਾਰ ਵੱਲੋਂ ਵੀ ਸੀਬੀਆਈ ਜਾਂਚ ਹੋਵੇ। ਨਾਲ ਦੀ ਨਾਲ ਮੰਗ ਇਹ ਵੀ ਕੀਤੀ ਗਈ ਹੈ ਵੀ ਉਹਨਾਂ ਨੂੰ ਵੀ ਆਮ ਸਿਵਿਲੀਅਨ ਅਗਰ ਕਿਸੇ ਦੇ ਨਾਲ ਕੁੱਟਮਾਰ ਇਸ ਬੇਰਹਿਮੀ ਦੇ ਨਾਲ ਕਰਦਾ ਹੈ ਤਾਂ ਉਹਨਾਂ ਨੂੰ ਅੰਦਰ ਡੱਕਿਆ ਜਾਂਦਾ ਹੈ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਿਆ ਜਾਵੇ, ਤਾਂ ਜੋ ਕੋਈ ਵੀ ਇਹੋ ਜਿਹਾ ਜਿਹੜਾ ਕਰੂਅਲ ਪੁਲਿਸ ਵਾਲਾ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਜਿਹੜਾ ਇਹੋ ਜਿਹੀ ਤਮੀਜ਼ ਰੱਖਦਾ ਹੈ ਖਾਸ ਕਰਕੇ ਫੌਜ ਦੇ ਪ੍ਰਤੀ, ਉਹਨੂੰ ਬਣਦੀ ਜੋ ਉਹਦੇ ਖਿਲਾਫ ਕਾਰਵਾਈ ਹੈ, ਜੋ ਸਜ਼ਾ ਹੈ, ਉਹ ਮਿਲਣੀ ਚਾਹੀਦੀ ਹੈ, ਤਾਂ ਜੋ ਅੱਜ ਤੋਂ ਬਾਅਦ ਭਾਰਤੀ ਫੌਜ ਕਣੀ ਕੋਈ ਅੱਖ ਚੱਕ ਕੇ ਨਾ ਦੇਖੇ। ਇਹ ਸਭ ਕੁਝ ਅੱਖਾਂ ਦੇ ਵਿੱਚ ਮਿੱਟੀ ਪਾਉਣ ਵਾਲੀਆਂ ਗੱਲਾਂ ਨੇ ਜੀ। ਸਿੱਟ ਬਣਾਈ ਹੈ ਤਾਂ ਸਿੱਟ ਪਹਿਲਾਂ ਤਾਂ ਇਹਨਾਂ ਨੇ ਅਣਪਛਾਤੇ ਪੁਲਿਸ ਵਾਲੇ, ਕਦੇ ਅੱਜ ਤੱਕ ਹੋਇਆ ਵੀ ਤੁਹਾਨੂੰ ਪਛਾਣ ਚ ਨਹੀਂ ਪੁਲਿਸ ਵਾਲੇ, ਅਣਪਛਾਤਿਆਂ ਦੇ ਖਿਲਾਫ ਇਹਨਾਂ ਨੇ ਕਾਰਵਾਈ ਕੀਤੀ। ਤੇ ਹੁਣ ਜਦੋਂ ਗਵਰਨਰ ਸਾਹਿਬ ਕੋਲ ਗੱਲ ਚਲੀ ਗਈ ਤਾਂ ਜਾ ਕੇ ਇਹਨਾਂ ਨੇ ਐਫਆਈਆਰ ਕੀਤੀ ਹੈ, ਤਾਂ ਜਾ ਕੇ ਨਾਮ ਦੱਸੇ ਆ, ਤਾਂ ਉਹਨਾਂ ਦੀ ਸਿੱਟ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ? ਪਰਿਵਾਰ ਜਦੋਂ ਕਹਿ ਰਿਹਾ ਵੀ ਸੀਬੀਆਈ ਜਾਂਚ ਕਰਾਈ ਜਾਵੇ ਤਾਂ ਕਿਉਂ ਨਹੀਂ ਕਰਵਾਈ ਜਾਂਦੀ? ਪੁਲਿਸ ਦੀ ਜਿਹੜਾ ਰਵੱਈਆ ਹੈ, ਉਹ ਸਾਫ਼ ਦਿਖਾਈ ਦੇ ਰਿਹਾ ਵੀ ਪੁਲਿਸ ਦਾ ਰਵੱਈਆ ਢਿੱਲਣਾ ਹੈ। ਉਹ ਨਹੀਂ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਾਰਵਾਈ ਹੋਵੇ। ਮੈਨੂੰ ਨਹੀਂ ਪਤਾ ਕਿ ਉਹਨਾਂ ਕੋਲ ਕੀ ਲੂਪ ਹੋਲ ਇਹਨਾਂ ਦੇ, ਕਿਉਂ ਨਹੀਂ ਪ੍ਰਸ਼ਾਸਨ ਉਹਦੇ ਖਿਲਾਫ ਕਾਰਵਾਈ ਕਰ ਰਿਹਾ, ਕਿਉਂ ਸੀਨੀਅਰ ਅਫਸਰ ਉਹਨਾਂ ਤੋਂ ਡਰੇ ਹੋਏ ਆ। ਇਹ ਸਾਰੀ ਦੀ ਸਾਰਾ ਜੇ ਅਗਰ ਕੋਈ ਪਰਦਾਫਾਸ਼ ਕਰੂਗਾ ਤਾਂ ਐਨਆਈਏ ਜਾਂ ਸੀਬੀਆਈ ਕਰ ਸਕਦੀ ਹੈ। ਸੀਬੀਆਈ ਦੀ ਜਾਂਚ ਇਹਦੇ ਖਿਲਾਫ ਹੋਣੀ ਚਾਹੀਦੀ। ਨਹੀਂ, ਕਿਉਂ ਵੀ ਜਿਹੜੀ ਪੰਜਾਬ ਪੁਲਿਸ ਆ, ਉਹ ਪੰਜਾਬ ਪੁਲਿਸ ਦੇ ਖਿਲਾਫ ਹੀ ਕਾਰਵਾਈ ਕਰੂਗੀ ਜਾਂ ਉਹਨਾਂ ਦੀ ਜਾਂਚ ਕਰੂਗੀ। ਸੀਬੀਆਈ ਕਿਹੜਾ ਗਲਤ ਜਾਂਚ ਕਰੂਗੀ? ਉਹਨਾਂ ਦੀ ਕਾਰਵਾਈ ਨੂੰ ਮੰਨ ਲਵੇ।
ਦੂਸਰੇ ਪਰਿਵਾਰ ਇੱਥੋਂ ਤੱਕ ਆ ਕੇ ਕਹਿ ਰਿਹਾ ਹੈ ਕਿ ਜਿਹੜੇ ਫੌਜੀ ਜਿਹੜੇ ਕਰਨਲ ਨੇ, ਉਹਨਾਂ ਦੇ ਪਰਿਵਾਰ ਨੇ ਇੱਥੋਂ ਤੱਕ ਕਿਹਾ ਵੀ ਸਾਨੂੰ ਜਾਂਦੇ ਹੋਏ ਜਿਹੜੇ ਐਸਐਚਓ ਨੇ ਉਹ ਗੱਲ ਕਹਿ ਕੇ ਗਿਆ ਵੀ ਇਹਨਾਂ ਦੀ ਵੀਡੀਓ ਬਣਾਓ, ਕੁੜੀਆਂ ਛੇੜਦੇ ਸੀ। ਇੱਕ ਪਿਓ ਤੇ ਪੁੱਤ ਕੀ ਕੁੜੀਆਂ ਛੇੜਨਗੇ ਤੇ ਜਾ ਕੇ? ਇਹੋ ਜਿਹੀਆਂ ਕਾਰਵਾਈਆਂ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ, ਜਦੋਂ ਇੱਕ ਵੱਡੇ ਪੁਲਿਸ ਦੇ, ਵੱਡੇ ਫੌਜ ਦੇ ਅਫਸਰ ਦੇ ਨਾਲ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਗਈ ਆ। ਇਹਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਤਾਂ ਜੋ ਅੱਗੇ ਤੋਂ ਇੱਕ ਸਬਕ ਦਿੱਤਾ ਜਾ ਸਕੇ।